ਇੱਕ ਬੜੀ ਜ਼ਰੂਰੀ ਗੱਲ ਆਪਣੇ ਦਿਲੋ ਦਿਮਾਗ ਨੂੰ ਕਹਿ ਕੇ ਸੋਣੀ ਅੱਜ। ਕੀ ਕਹਿਣਾ? ਕਿ ਬਹੁਤ ਵਧੀਆ ਦਿਨ ਲੰਘਿਆ, ਮੈਂ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ। ਜੋ ਹੋਏਗਾ, ਜਿਵੇਂ ਹੋਏਗਾ, ਜਦੋਂ ਹੋਏਗਾ, ਮੇਰਾ ਮਾਲਕ ਕਰਾਏਗਾ। ਕੋਈ ਗੱਲ ਨਹੀਂ, ਮੈਂ ਜ਼ਿਆਦਾ ਸਟ੍ਰੈਸ ਲੈ ਕੇ ਨਹੀਂ ਸੋਣਾ, ਮੈਂ ਜ਼ਿਆਦਾ ਗਲਤ ਸੋਚ ਕੇ ਨਹੀਂ ਸੋਣਾ। ਮੇਰੇ ਪਰਮਾਤਮਾ ਨੇ ਮੇਰੇ ਲਈ ਬਹੁਤ ਚੰਗਾ ਸੋਚਿਆ ਹੈ ਤੇ ਉਹ ਆਪਣੇ ਆਪ ਕਰਵਾਉਣਗੇ, ਮੈਨੂੰ ਪੂਰਾ ਭਰੋਸਾ ਹੈਗਾ। ਪਤਾ ਕੀ, ਪੋਜ਼ਿਟਿਵਿਟੀ ਲੈ ਕੇ ਸੋਵੋਗੇ ਨਾ, ਤੇ ਤੁਹਾਡਾ ਦਿਲ ਖੁਸ਼ ਰਹੇਗਾ। ਤੁਹਾਡੇ ਦਿਲ ਨੂੰ ਪਤਾ ਹੈਗਾ ਕਿ ਇਹ ਬੰਦਾ ਕਮਜ਼ੋਰ ਨਹੀਂ ਹੈਗਾ, ਇਹਨੂੰ ਆਪਣੇ ਮਹਾਰਾਜ ਜੀ ਤੇ ਬਹੁਤ ਭਰੋਸਾ ਹੈਗਾ। ਫਿਰ ਦੇਖਣਾ ਵਧੀਆ ਨੀਂਦਰ ਵੀ ਆਏਗੀ, ਤਾਂ ਜਿੰਨੀਆਂ ਵੀ ਚੀਜ਼ਾਂ ਤੁਹਾਡੇ ਆਲੇ ਦੁਆਲੇ ਆ ਨਾ, ਆਪਣੇ ਆਪ ਹੀ ਵਧੀਆ ਹੋਣੀਆਂ ਸ਼ੁਰੂ ਹੋ ਜਾਣਗੀਆਂ। ਜਿੱਥੇ ਤੁਹਾਡਾ ਮਨ ਮਜ਼ਬੂਤ ਹੋ ਗਿਆ ਨਾ, ਮੈਂ ਕਹਿੰਦਾ ਉੱਥੇ ਕੁਝ ਵੀ ਨਾਮੁਮਕਿਨ ਨਹੀਂ ਹੈਗਾ। ਸਾਰੀਆਂ ਚੀਜ਼ਾਂ ਤੁਹਾਡੇ ਫੇਵਰ 'ਚ ਆਪਣੇ ਆਪ ਆ ਜਾਣਗੀਆਂ। ਸੋ ਰਾਤ ਨੂੰ ਕਦੇ ਵੀ ਸੋਚਾਂ ਦਾ ਬੋਝ ਲੈ ਕੇ ਨਹੀਂ ਸੋਣਾ, ਕਿਉਂਕਿ ਮਹਾਰਾਜ ਨੇ ਬਹੁਤ ਵਧੀਆ ਸੋਚਿਆ ਹੈ ਤੁਹਾਡੇ ਬਾਰੇ। ਆਪਣੇ ਆਪ ਹੀ ਟਾਈਮ ਆਉਣਾ ਤੁਹਾਡਾ, ਤੁਹਾਨੂੰ ਖੁਦ ਨਹੀਂ ਪਤਾ ਲੱਗਣਾ, ਸਾਰੇ ਕੰਮ ਬਣ ਜਾਣੇ ਜੇ। ਠੀਕ ਹੈ, ਵਿਸ਼ਵਾਸ ਰੱਖ ਕੇ ਸੋਣਾ, ਟੈਨਸ਼ਨ ਨਹੀਂ ਲੈਣੀ ਬਿਲਕੁਲ ਵੀ, ਸਭ ਵਧੀਆ ਹੋਣਾ ਜੇ।